शहीदों की चिताओं पे लगेंगे हर बरस मेले, वतन पे मिटने वालों का एक बाकी यही निशां होगा। ਜਦੋਂ ਵੀ ਕਦੇ 15 ਅਗਸਤ ਆਉਂਦਾ ਤਾਂ ਇਹ ਸ਼ੇਅਰ ਅਸੀਂ ਅਕਸਰ ਹੀ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਲਿਆਂ ਦੇ ਮੂੰਹ ਤੋਂ ਸੁਣਦੇ ਹਾਂ। ਪਰ ਕੀ ਸੱਚੀ ਨੂੰ ਸ਼ਹੀਦਾਂ ਦੇ ਨਾਂ 'ਤੇ ਮੇਲੇ ਲੱਗਦੇ ਨੇ ਜਾਂ ਸੱਚ ਕੁਝ ਹੋਰ ਹੈ? ਨਹਿਰੂ ਨੇ ਆਜ਼ਾਦੀ ਤੋਂ ਪਹਿਲਾਂ ਸਿੱਖਾਂ ਨਾਲ ਕੌਲ ਕੀਤਾ ਸੀ ਕਿ ਸਿੱਖਾਂ ਨੂੰ ਉੱਤਰੀ ਭਾਰਤ ਵਿੱਚ ਰਹਿਣ ਲਈ ਇੱਕ ਖਿੱਤਾ ਦਿੱਤਾ ਜਾਏਗਾ, ਜਿੱਥੇ ਉਹ ਆਪਣੀ ਮਰਜ਼ੀ ਦੇ ਮਾਲਕ ਹੋਣਗੇ। ਪਰ ਆਜ਼ਾਦੀ ਮਿਲਦਿਆਂ ਹੀ ਨਹਿਰੂ ਮੁੱਕਰ ਗਿਆ ਤੇ ਕਹਿਣ ਲੱਗਾ ਕਿ ਰਾਤ ਗਈ ਬਾਤ ਗਈ। ਇਹ ਵੀ ਕਿਹਾ ਜਾਂਦਾ ਹੈ ਕਿ ਨਹਿਰੂ ਸੱਤਾ ਹਾਸਲ ਕਰਨ ਲਈ ਬਹੁਤ ਹੀ ਜ਼ਿਆਦਾ ਬੇਕਰਾਰ ਸੀ। ਇਸ ਤਰ੍ਹਾਂ ਉਸਨੇ ਹੋਰ ਸਾਰੀਆਂ ਗੱਲਾਂ ਨੂੰ ਪਿੱਛੇ ਰੱਖ ਕੇ ਸੱਤਾ ਦੀ ਕੁਰਸੀ ਹਾਸਲ ਕਰ ਲਈ, ਜਿਹਦੇ ਲਈ 10 ਲੱਖ ਪੰਜਾਬੀਆਂ ਨੂੰ ਆਪਣੀਆਂ ਜਾਨਾਂ ਕੁਰਬਾਨ ਕਰਨੀਆਂ ਪਈਆਂ। ਅੱਜ ਹਾਲ ਇਹ ਹੈ ਕਿ ਜਿਨ੍ਹਾਂ ਨੇ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਕੋਈ ਵੀ ਜਾਣਦਾ ਵੀ ਨਹੀਂ ਤੇ ਅੰਗਰੇਜ਼ਾਂ ਤੋਂ ਮੁਆਫੀ ਮੰਗਣ ਵਾਲਿਆਂ ਨੂੰ ਹੀਰੋ ਬਣਾ ਕੇ ਇਤਿਹਾਸ ਲਿਖਿਆ ਜਾ ਰਿਹਾ। ਪੰਜਾਬ ਦੇ ਇਤਿਹਾਸ 'ਚ lala lajpat rai ਤੇ lala hardial ਨੂੰ ਇੱਕ ਤਰ੍ਹਾਂ ਨਾਲ ਹੀਰੋ ਬਣਾ ਕੇ ਪੇਸ਼ ਕੀਤਾ ਗਿਆ, ਪਰ ਕੀ ਉਹ ਸੱਚਮੁੱਚ ਹੀਰੋ ਸਨ? ਇਸੇ ਤਰ੍ਹਾਂ ਸਾਵਰਕਰ ਨੇ ਵੀ ਅੰਗਰੇਜ਼ਾਂ ਤੋਂ ਮੁਆਫੀ ਮੰਗੀ, ਪਰ ਉਸਦੇ ਨਾਂ 'ਤੇ ਹਵਾਈ ਅੱਡੇ ਦਾ ਨਾਂ ਰੱਖਿਆ ਗਿਆ। ਮਹਾਨ ਗਦਰੀ ਬਾਬਿਆਂ, ਊਧਮ ਸਰਾਭਿਆਂ ਨੂੰ ਅੱਜ ਕਿੰਨੇ ਲੋਕ ਜਾਣਦੇ ਨੇ? ਪਹਿਲਾਂ ਗੱਲ lala lajpat rai ਤੋਂ ਸ਼ੁਰੂ ਕਰਦੇ ਹਾਂ। 1870 ਵਿੱਚ ਅੰਗਰੇਜ਼ ਸਰਕਾਰ ਨੇ ਨਹਿਰਾਂ ਕੱਢ ਕੇ ਜ਼ਮੀਨਾਂ ਅਲਾਟ ਕੀਤੀਆਂ। 1900 ਵਿੱਚ ਸਰਕਾਰ ਨੇ ਲੈਂਡ ਐਲੀਨੇਸ਼ਨ ਐਕਟ ਬਣਾ ਕੇ ਉਹਨਾਂ ਕਿਸਾਨਾਂ ਨੂੰ ਹੀ ਜ਼ਮੀਨਾਂ ਦੇ ਮਾਲਕ ਦੀ ਥਾਂ ਮੁਜ਼ਾਰੇ ਬਣਾ ਦਿੱਤਾ। ਇਸ ਵਿਰੁੱਧ ਪੂਰੇ ਪੰਜਾਬ 'ਚ ਰੋਸ ਫੈਲ ਗਿਆ। 21 ਅਪ੍ਰੈਲ 1907 ਨੂੰ ਕਿਸਾਨਾਂ ਨੇ ਰਾਵਲਪਿੰਡੀ ਵਿੱਚ ਵੱਡੇ ਪੱਧਰ 'ਤੇ ਰੋਸ ਪ੍ਰਗਟ ਕੀਤਾ। ਇਸ ਮੌਕੇ ਭਗਤ ਸਿੰਘ ਦੇ ਚਾਚੇ ਅਜੀਤ ਸਿੰਘ ਨੇ ਰੋਹ ਭਰੀ ਤਕਰੀਰ ਕੀਤੀ। lala lajpat rai ਨੇ ਵੀ ਬਿੱਲ ਦੇ ਵਿਰੋਧ ਵਿੱਚ ਆਵਾਜ਼ ਚੁੱਕੀ। ਸਰਕਾਰ ਨੇ lala lajpat rai ਤੇ ਅਜੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਮਾਂਡਲੇ ਜੇਲ੍ਹ ਭੇਜ ਦਿੱਤਾ। lala lajpat rai ਨੇ 22 ਸਤੰਬਰ 1907 ਨੂੰ ਸੈਕਟਰੀ ਆਫ ਸਟੇਟ ਨੂੰ ਲਿਖੀ ਇੱਕ ਚਿੱਠੀ ਵਿੱਚ ਕਿਹਾ ਕਿ ਉਸਨੇ ਲਾਹੌਰ ਜਾਂ ਰਾਵਲਪਿੰਡੀ ਦੇ ਮੁਜ਼ਾਹਰਿਆਂ ਵਿੱਚ ਹਿੱਸਾ ਨਹੀਂ ਲਿਆ, ਨਾ ਹੀ ਕੋਈ ਭੜਕਾਊ ਤਕਰੀਰ ਕੀਤੀ ਹੈ। ਉਹ ਕਿਸੇ ਵੀ ਤਰ੍ਹਾਂ ਦੀ ਹਿੰਸਾ ਦੇ ਹੱਕ ਵਿੱਚ ਨਹੀਂ ਤੇ ਕਾਨੂੰਨ ਦੀ ਪਾਲਣਾ ਕਰਨ ਵਾਲਾ ਬੰਦਾ ਹੈ। ਇਸ ਤੋਂ ਪਹਿਲਾਂ ਹਿੰਦੂਆਂ ਦੇ ਇੱਕ ਆਗੂ ਗੋਪਾਲ ਕ੍ਰਿਸ਼ਨ ਗੋਖਲੇ ਨੇ ਵਾਇਸਰਾਏ ਨੂੰ ਚਿੱਠੀ ਲਿਖ ਕੇ ਬੜੀ ਦਿਲਚਸਪ ਗੱਲ ਕਹੀ ਕਿ lala lajpat rai ਨੂੰ ਅਜੀਤ ਸਿੰਘ ਵਰਗਾ ਸਮਝਣਾ ਸਹੀ ਨਹੀਂ ਹੈ, ਸਗੋਂ ਅਜੀਤ ਸਿੰਘ ਤਾਂ ਲਾਲੇ ਨੂੰ ਬੁਜ਼ਦਿਲ ਤੇ ਸਰਕਾਰੀ ਬੰਦਾ ਕਹਿੰਦਾ ਹੈ।
ਲਾਜਪਤ ਰਾਏ ਪਹਿਲਾਂ ਆਪਣੇ ਲੇਖਾਂ ਵਿੱਚ ਖੂਨ ਦਾ ਬਦਲਾ ਖੂਨ ਦੀਆਂ ਗੱਲਾਂ ਕਰਦਾ ਸੀ, ਪਰ ਜੇਲ੍ਹ ਵਿੱਚ ਜਾ ਕੇ ਉਹ ਮਾਫ਼ੀ ਮੰਗ ਰਿਹਾ ਸੀ ਤੇ ਹੋਰਾਂ ਤੋਂ ਵੀ ਮੁਆਫ਼ੀਨਾਮੇ ਲਿਖਾ ਰਿਹਾ ਸੀ। 18 ਨਵੰਬਰ 1907 ਨੂੰ ਲਾਲੇ ਨੂੰ ਰਿਹਾਅ ਕਰ ਦਿੱਤਾ ਗਿਆ। ਲਾਲੇ ਬਾਰੇ ਇੱਕ ਹੋਰ ਦਿਲਚਸਪ ਗੱਲ ਇਹ ਹੈ ਕਿ 1905 ਤੱਕ ਲਾਲਾ ਪੂਰੀ ਤਰ੍ਹਾਂ ਨਾਲ ਸਿੱਖੀ ਸਰੂਪ ਵਿੱਚ ਸੀ, ਪਰ ਫਿਰ ਉਹ ਇੰਨਾ ਡਰ ਗਿਆ ਕਿ ਉਸਨੇ ਕੇਸ ਕਟਵਾ ਲਏ ਤੇ ਪੂਰਾ ਲਾਲਾ ਬਣ ਗਿਆ ਤੇ ਆਪਣੇ ਆਪ ਨੂੰ lala lajpat rai ਲਿਖਣ ਲੱਗ ਪਿਆ। ਉਹਨਾਂ ਦਿਨਾਂ ਵਿੱਚ ਜਿਹੜੇ ਕਾਂਗਰਸੀ ਆਗੂ ਸਿੱਖਾਂ, ਪੰਜਾਬੀ ਬੋਲੀ ਤੇ ਗੁਰਮੁਖੀ ਲਿਪੀ ਦਾ ਵਿਰੋਧ ਕਰਦੇ ਸਨ, ਉਹਨਾਂ ਵਿੱਚ lala lajpat rai ਸਭ ਤੋਂ ਮੋਹਰੀ ਸੀ। ਗੁਰਦੁਆਰਾ ਸੁਧਾਰ ਲਹਿਰ ਸਮੇਂ ਵੀ lala lajpat rai ਸਿੱਖਾਂ ਵਿਰੁੱਧ ਭੁਗਤਦਾ ਰਿਹਾ। ਉਸ ਦੀ ਸਰਵੈਂਟਸ ਆਫ the people ਨਾਂ ਦੀ ਜਥੇਬੰਦੀ ਸਿੱਖਾਂ ਵਿਰੁੱਧ ਘਟੀਆ ਦਰਜੇ ਦਾ ਪ੍ਰਚਾਰ ਕਰਦੀ ਰਹਿੰਦੀ ਸੀ। ਜਦੋਂ ਬਹੁਤੇ ਗਦਰੀ ਆਗੂ ਗ੍ਰਿਫਤਾਰ ਕਰਕੇ ਜੇਲ੍ਹਾਂ ਵਿੱਚ ਸੁੱਟੇ ਗਏ, ਤਾਂ ਉਹਨਾਂ ਦੇ ਪਰਿਵਾਰਾਂ ਦੀ ਸਹਾਇਤਾ ਲਈ ਇਸਨੇ ਕੈਨੇਡਾ, ਅਮਰੀਕਾ ਦੇ ਸਿੱਖਾਂ ਤੋਂ 70,000 ਰੁਪਏ ਇਕੱਠੇ ਕੀਤੇ, ਜੋ ਕਿ ਉਹਨਾਂ ਦਿਨਾਂ ਵਿੱਚ ਇੱਕ ਬਹੁਤ ਵੱਡੀ ਰਕਮ ਸੀ। ਇਸ ਨੇ ਉਹ ਰਕਮ ਉਹਨਾਂ ਪਰਿਵਾਰਾਂ ਨੂੰ ਦੇਣ ਦੀ ਥਾਂ ਖੁਰਦ-ਬੁਰਦ ਕਰ ਦਿੱਤੀ। 1928 ਵਿੱਚ ਸਾਈਮਨ ਕਮਿਸ਼ਨ ਦੇ ਦੌਰੇ ਤੋਂ ਕੁਝ ਦਿਨ ਮਗਰੋਂ 1928 ਵਿੱਚ ਸਾਈਮਨ ਕਮਿਸ਼ਨ ਦੇ ਦੌਰੇ ਤੋਂ ਕੁਝ ਦਿਨਾਂ ਮਗਰੋਂ ਮਾਸਟਰ ਤਾਰਾ ਸਿੰਘ ਨੇ ਲਾਲੇ ਤੋਂ ਇਹਨਾਂ ਰੁਪਈਆਂ ਦਾ ਹਿਸਾਬ ਕਿਤਾਬ ਮੰਗਿਆ ਸੀ, ਪਰ ਲਾਲਾ ਸਾਰੇ ਪੈਸੇ ਛੱਕ ਗਿਆ ਸੀ ਤੇ ਇਸੇ ਬੇਇੱਜ਼ਤੀ ਦੇ ਡਰ ਤੋਂ ਉਹ ਦਿਲ ਦਾ ਦੌਰਾ ਪੈਣ ਕਰਕੇ ਮਰ ਗਿਆ। ਇਸੇ ਤਰ੍ਹਾਂ lala hardial ਆਰੀਆ ਸਮਾਜੀ ਸੀ। 1912 ਵਿੱਚ ਉਸਨੇ ਅਮਰੀਕਾ ਵਿੱਚ ਯੁਗਾਂਤਰ ਆਸ਼ਰਮ ਦੀ ਨੀਂਹ ਰੱਖੀ, ਜਿਸ ਦਾ ਮਕਸਦ ਆਰੀਆ ਸਮਾਜ ਦਾ ਪ੍ਰਚਾਰ ਕਰਨਾ ਸੀ। ਜਦੋਂ ਅਮਰੀਕਾ ਵਿੱਚ ਗਦਰ ਪਾਰਟੀ ਦੀ ਸਥਾਪਨਾ ਹੋ ਗਈ, ਜਿਸ ਵਿੱਚ 95% ਸਿੱਖ ਸਨ, ਤਾਂ ਲਾਲੇ ਦੇ ਦਿਮਾਗ ਵਿੱਚ ਸਕੀਮ ਆਈ ਕਿ ਕਿਉਂ ਨਾ ਇਸ ਪੂਰੀ ਲਹਿਰ ਨੂੰ ਆਪਣੇ ਮਕਸਦ ਲਈ ਵਰਤਿਆ ਜਾਵੇ। ਇਸ ਲਹਿਰ ਵਿੱਚ ਬਹੁਤੇ ਕਿਸਾਨ ਤੇ ਮਜ਼ਦੂਰ ਸਨ ਤੇ ਲਾਲੇ ਨੇ ਆਪਣੀ ਪੜ੍ਹਾਈ ਦੇ ਰਸੂਖ ਨਾਲ ਸਾਰੀ ਕਾਰਵਾਈ ਆਪਣੇ ਹੱਥਾਂ ਵਿੱਚ ਲੈ ਲਈ। lala hardial ਨੇ ਇਸ ਦਾ ਤਰਾਨਾ ਵੀ ਵੰਦੇ ਮਾਤਰਮ ਚੁਣਿਆ। ਲਾਲਾ ਉਂਝ ਵੀ ਡਰਪੋਕ ਸੀ। ਜਦੋਂ ਅਮਰੀਕਾ ਸਰਕਾਰ ਨੇ ਵੇਖਿਆ ਕਿ ਉਹ ਅਜੀਬ ਕਾਰਵਾਈਆਂ ਕਰ ਰਿਹਾ ਹੈ, ਤਾਂ ਉਸ ਨੂੰ ਫੜ ਲਿਆ ਗਿਆ। ਲਾਲਾ ਗਦਰ ਪਾਰਟੀ ਨੂੰ ਆਪਣੇ ਮਕਸਦ ਲਈ ਵਰਤਣ ਵਾਸਤੇ ਇਸ ਵਿੱਚ ਸ਼ਾਮਲ ਹੋਇਆ ਸੀ, ਨਾ ਕਿ ਜੇਲ੍ਹ ਜਾਣ ਵਾਸਤੇ। ਇਸ ਲਈ ਜਦੋਂ ਉਹ ਜ਼ਮਾਨਤ 'ਤੇ ਰਿਹਾਅ ਹੋਇਆ ਤਾਂ ਭੱਜ ਕੇ ਜਰਮਨੀ ਜਾ ਵੜਿਆ। ਉਸ ਤੋਂ ਬਾਅਦ ਉਸਨੇ ਗਦਰ ਪਾਰਟੀ ਵੱਲ ਨਹੀਂ ਵੇਖਿਆ ਤੇ ਉੱਥੇ ਐਸ਼ ਪ੍ਰਸਤੀ ਵਾਲਾ ਜੀਵਨ ਜਿਉਂਦਾ ਰਿਹਾ। ਇਹ ਵੀ ਕਿਹਾ ਜਾਂਦਾ ਕਿ ਉਹ ਅਸਲ ਵਿੱਚ ਸਰਕਾਰ ਦਾ ਏਜੰਟ ਬਣ ਗਿਆ ਸੀ ਤੇ ਆਪਣੀਆਂ ਲਿਖਤਾਂ ਵਿੱਚ ਸਰਕਾਰ ਦੇ ਹੱਕ ਵਿੱਚ ਪ੍ਰਚਾਰ ਕਰਦਾ ਰਿਹਾ। ਇਸੇ ਤਰ੍ਹਾਂ ਹੀ ਇੱਕ ਹੋਰ ਆਰੀਆ ਸਮਾਜੀ ਆਗੂ ਪਰਮਾਨੰਦ ਸੀ, ਜਿਹੜਾ ਆਪਣੇ ਸਵਾਰਥ ਲਈ ਗਦਰ ਪਾਰਟੀ ਵਿੱਚ ਸ਼ਾਮਲ ਹੋਇਆ। ਜਦੋਂ ਇਹ ਵਾਪਸ ਆਇਆ ਤਾਂ ਇਸ ਨੂੰ 5 ਸਾਲ ਦੀ ਕੈਦ ਹੋਈ। 1920 ਵਿੱਚ ਉਸ ਨੂੰ ਆਮ ਮੁਆਫੀ 'ਚ ਰਿਹਾਅ ਕਰ ਦਿੱਤਾ ਗਿਆ। ਇਸ ਦਾ ਸਾਰਾ ਜੀਵਨ ਸਿੱਖਾਂ ਵਿਰੁੱਧ ਲਿਖਣ ਵਿੱਚ ਹੀ ਬੀਤਿਆ। ਉਸਨੇ ਬਾਬਾ ਬੰਦਾ ਸਿੰਘ ਨੂੰ ਬੈਰਾਗੀ ਬਣਾਉਣ ਦੀ ਕੋਸ਼ਿਸ਼ ਵਿੱਚ ਬੰਦਾ ਬੈਰਾਗੀ ਕਿਤਾਬ ਵੀ ਲਿਖੀ। ਇਸੇ ਤਰ੍ਹਾਂ ਸਾਵਰਕਰ ਵੀ ਸਿੱਖਾਂ ਨੂੰ ਵਰਤਣ ਲਈ ਉਹਨਾਂ ਵਿੱਚ ਸ਼ਾਮਲ ਹੋਇਆ ਸੀ। ਇਸ ਨੂੰ 1910 ਵਿੱਚ ਫੜ ਲਿਆ ਗਿਆ। ਇਸ ਨੇ 1921 ਵਿੱਚ ਅੰਗਰੇਜ਼ਾਂ ਤੋਂ ਮਾਫੀ ਮੰਗੀ ਤੇ ਕਿਹਾ ਕਿ ਉਹ ਸਦਾ ਅੰਗਰੇਜ਼ਾਂ ਦਾ ਵਫਾਦਾਰ ਰਹੇਗਾ। ਇਸ ਕਰਕੇ ਇਸ ਨੂੰ ਰਿਹਾਅ ਕਰ ਦਿੱਤਾ ਗਿਆ। ਇਹ ਬਾਕੀ ਸਾਰੀ ਜ਼ਿੰਦਗੀ ਅੰਗਰੇਜ਼ਾਂ ਦਾ ਪਿੱਠੂ ਬਣ ਕੇ ਰਿਹਾ। ਇਸ ਨੇ ਭਾਰਤ ਛੱਡੋ ਅੰਦੋਲਨ ਦਾ ਜ਼ੋਰਦਾਰ ਵਿਰੋਧ ਕੀਤਾ। ਇਸ ਦੇ ਨਾਂ 'ਤੇ ਅੱਜ ਕੱਲ੍ਹ ਅੰਡੇਮਾਨ ਦਾ ਹਵਾਈ ਅੱਡਾ ਬਣਿਆ ਹੋਇਆ ਹੈ। ਜਿਨ੍ਹਾਂ ਨੇ ਆਜ਼ਾਦੀ ਲਈ ਫਾਂਸੀ ਦੇ ਰੱਸੇ ਚੁੰਮੇ, ਹੁਣ ਉਹਨਾਂ ਦੇ ਬਿਆਨ ਸੁਣੋ। 28 ਫਰਵਰੀ 1925 ਨੂੰ ਜਦੋਂ ਬੱਬਰਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਤਾਂ ਅਦਾਲਤ ਨੇ ਕਿਹਾ ਕਿ ਉਹ ਅਪੀਲ ਕਰ ਸਕਦੇ ਹਨ, ਤਾਂ ਬੱਬਰ ਕਿਸ਼ਨ ਸਿੰਘ ਗੜਗੱਜ ਨੇ ਕਿਹਾ ਕਿ ਅਸੀਂ ਕੋਈ ਅਪੀਲ ਨਹੀਂ ਕਰਨੀ, ਆਪ ਐਵੇਂ ਅਪੀਲ ਸਪੀਲ 'ਚ ਵਕਤ ਨਾ ਗਵਾਓ ਅਤੇ ਸਾਨੂੰ ਝੱਬਦੇ ਫਾਂਸੀ ਚਾੜ੍ਹ ਦਿਓ। ਜਿੰਨੀ ਛੇਤੀ ਆਪ ਇਹ ਸ਼ੁਭ ਕੰਮ ਕਰ ਸਕੋਗੇ, ਅਸੀਂ ਆਪ ਦੇ ਸ਼ੁਕਰਗੁਜ਼ਾਰ ਹੋਵਾਂਗੇ। ਅਸੀਂ ਗੁਰੂ ਗੋਬਿੰਦ ਸਿੰਘ ਜੀ ਵਾਲਾ ਜੰਗ ਕੀਤਾ ਹੈ। ਅਸੀਂ ਪੰਥ ਦੇ ਵੈਰੀਆਂ, ਦੋਖੀਆਂ, ਘਾਤੀਆਂ ਦਾ ਸੁਧਾਰ ਕੀਤਾ ਹੈ। 27 ਫਰਵਰੀ 1926 ਨੂੰ ਫਾਂਸੀ ਵਾਲੇ ਦਿਨ ਜੇਲ੍ਹ ਵਿੱਚੋਂ ਉੱਚੀ ਉੱਚੀ ਸ਼ਬਦ ਪੜ੍ਹਨ ਦੀਆਂ ਆਵਾਜ਼ਾਂ ਆ ਰਹੀਆਂ ਸਨ। ਪਹਿਲਾਂ ਕਿਸ਼ਨ ਸਿੰਘ ਗੜਗੱਜ, ਬਾਬੂ ਸੰਤਾ ਸਿੰਘ ਤੇ ਦਲੀਪ ਸਿੰਘ ਨੂੰ ਫਾਂਸੀ ਦੇ ਤਖਤੇ ਤੇ ਲਿਜਾਇਆ ਗਿਆ। ਇਸ ਤੋਂ ਘੰਟੇ ਬਾਅਦ ਜੈਕਾਰਿਆਂ ਦੀ ਗੂੰਜ ਵਿੱਚ ਧਰਮ ਸਿੰਘ, ਕਰਮ ਸਿੰਘ ਤੇ ਭੁਜੰਗੀ ਨੰਦ ਸਿੰਘ ਫਾਂਸੀ ਦੇ ਤਖਤੇ ਵੱਲ ਇੰਜ ਗਏ ਜਿਵੇਂ ਲਾੜੇ ਨੂੰ ਜੰਨ ਚੜ੍ਹਨ ਦਾ ਚਾਅ ਹੁੰਦਾ। ਪਰ ਇਤਿਹਾਸ ਫਾਂਸੀ ਚੜ੍ਹਨ ਵਾਲਿਆਂ ਦਾ ਨਹੀਂ, ਸਗੋਂ ਉਹਨਾਂ ਦਾ ਲਿਖਿਆ ਗਿਆ ਜਿਹੜੇ ਫਾਂਸੀ ਚੜ੍ਹਾਉਣ ਵਾਲਿਆਂ ਨਾਲ ਖੜ੍ਹੇ ਸੀ।